ਅੱਖਾਂ ਬੰਦ ਕਰ, ਜੋ ਅਸੀਂ ਕਵਾਂਗੇ ਉਸ ਤਰ੍ਹਾਂ ਕਰ। ਸਾਹਮਣੇ ਪੀਰ ਦਸਤਗੀਰ ਦਾ ਬੇਟਾ ਬਹਿ ਗਿਆ। ਬਸ ਅੱਖਾਂ ਬੰਦ ਕਰਨ ਦੀ ਦੇਰ ਸੀ, ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕੋ ਸੁਰ ਵਿੱਚ ਕਿਹਾ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ। ਐਸੀ ਸੁਰਤ ਪੀਰ ਦਸਤਗੀਰ ਦੇ ਬੇਟੇ ਦੀ ਜੁੜੀ। ਪਾਤਸ਼ਾਹ ਉਹਦੇ ਸਾਹਮਣੇ ਸਰੀਰ ਉਹਦਾ ਉੱਥੇ ਪਿਆ, ਉਹਦੀ ਸੁਰਤ ਨੂੰ ਚੁੱਕ ਕੇ ਲੈ ਗਏ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਨਾਲ।